ਕਲਗੀਧਰ ਪਾਤਸ਼ਾਹ ਨੇ ਹਜੂਰ ਸਾਹਿਬ ਦੀ ਧਰਤੀ ਤੇ ਬਚਨ ਕੀਤੇ ਸੀ। ਜਦੋਂ ਸਿੱਖਾਂ ਨੇ ਪੁੱਛਿਆ ਨਾ ਕਿ ਮਹਾਰਾਜ ਜੀ, ਤੁਸੀਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਦੇ ਦਿੱਤੀ, ਪਰ ਜੇ ਸਾਡਾ ਕਿਤੇ ਮਨ ਕਰੇ, ਜਿਵੇਂ ਹੁਣ ਤੁਹਾਡੇ ਨਾਲ ਸਾਹਮਣੇ ਬੈਠ ਕੇ ਬਚਨ ਬਿਲਾਸ ਕਰਦੇ ਹਾਂ, ਤੁਹਾਡੇ ਨਾਲ ਗੱਲਾਂ ਕਰਨ ਨੂੰ, ਬਚਨ ਕਰਨ ਨੂੰ ਸਾਡਾ ਮਨ ਕਰੇ, ਫਿਰ ਅਸੀਂ ਕੀ ਕਰੀਏ? ਤਾਂ ਕਲਗੀਧਰ ਪਿਤਾ ਜੀ ਨੇ ਕਿਹਾ ਸੀ, ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਬੈਠ ਕੇ ਨਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹਿਓ, ਮੇਰੇ ਨਾਲ ਗੱਲਾਂ ਹੋਣਗੀਆਂ। ਕੀਤੀਆਂ ਗੱਲਾਂ ਅਸੀਂ ਆਪਣੇ ਕਲਗੀਧਰ ਪਿਤਾ ਨਾਲ? ਸਾਡਾ ਮਨ ਨਹੀਂ ਕਰਦਾ ਕਦੇ, ਜੀ ਨਹੀਂ ਕਰਦਾ ਮਹਾਰਾਜ ਨਾਲ ਗੱਲਾਂ ਕਰਨ ਨੂੰ। ਸਾਰੀ ਜ਼ਿੰਦਗੀ ਲੰਘ ਚੱਲੀ, ਪਤਾ ਨਹੀਂ ਸਵਾਸਾਂ ਦਾ ਕਦੋਂ ਮੁੱਕ ਜਾਣੇ ਆ। ਮਹਾਰਾਜ ਕਹਿੰਦੇ, ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਇੱਕ ਦਮ ਦੇ ਆਦਮੀ ਅਸੀਂ, ਇੱਕ ਦਮ ਦੇ, ਪਤਾ ਨਹੀਂ ਕਦੋਂ ਖੇਡ ਖਤਮ ਹੋ ਜਾਣੀ। ਤੁਰੇ ਜਾਂਦੇ ਸਵਾਸ ਖਤਮ ਹੋ ਜਾਣੇ, ਪਿਆਂ ਦੇ ਖਤਮ ਹੋ ਜਾਣੇ, ਕੰਮ ਧੰਦੇ ਕਰਦਿਆਂ ਦੇ, ਪਤਾ ਹੀ ਨਹੀਂ ਖੇਡ ਦਾ ਕਦੋਂ ਕਾਲ ਨੇ ਆ ਕੇ ਸਾਡੇ ਤੇ ਆਪਣਾ ਜਿਹੜਾ ਹੈ ਸਾਇਆ ਪਾ ਦੇਣਾ ਤੇ ਸਾਡੀ ਖੇਡ ਖਤਮ ਹੋ ਜਾਣੀ। ਕੀ ਸਾਡਾ ਜੀ ਨਹੀਂ ਕਰਦਾ, ਕੀ ਮਨ ਨਹੀਂ ਕਰਦਾ ਵੀ ਕਲਗੀਧਰ ਪਿਤਾ ਨਾਲ ਗੱਲਾਂ ਕਰੀਏ? ਤੇ ਜੇ ਗੱਲਾਂ ਕਰਨੀਆਂ ਚਾਹੁੰਦੇ ਆ ਨਾ ਅਸੀਂ, ਤੇ ਮਹਾਰਾਜ ਜੀ ਦੀ ਬਾਣੀ ਸਿੱਖ ਕੇ, ਸੰਥਿਆ ਕਰਕੇ ਗੁਰਬਾਣੀ ਦੀ ਕਿਸੇ ਚੰਗੇ ਗ੍ਰੰਥੀ ਸਿੰਘ ਦੇ ਕੋਲੋਂ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇੱਕ ਪਾਠ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕਰੀਏ, ਭਾਵੇਂ ਥੋੜ੍ਹੇ ਥੋੜ੍ਹੇ ਅੰਗ, ਇੱਕ ਇੱਕ ਅੰਗ ਹੀ ਰੋਜ਼ ਪੜ੍ਹ ਲਈਏ, ਤੇ ਇਹ ਸਮਝ ਕੇ ਕਰੀਏ ਪਾਠ ਗੁਰੂ ਮਹਾਰਾਜ ਦੇ ਕੋਲ ਬੈਠ ਕੇ ਕਿ ਅਸੀਂ ਕਲਗੀਧਰ ਪਿਤਾ ਜੀ ਨਾਲ ਗੱਲਾਂ ਕਰ ਰਹੇ ਹਾਂ, ਬਚਨ ਕਰ ਰਹੇ ਹਾਂ, ਤਾਂ ਹੀ ਸਾਡਾ ਜੀਵਨ ਸਫਲ ਹੋਵੇਗਾ।